ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਪੁਰਬ ਮੌਕੇ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਐਲਾਨੀਆਂ ਗਈਆਂ ਗ੍ਰਾਂਟਾਂ ਤਹਿਤ ਪੰਜਾਹ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਰਾਸ਼ੀ ਦਿੱਤੀ ਗਈ ਹੈ। ਇਸ ਗ੍ਰਾਂਟ ਨਾਲ ਇਨ੍ਹਾਂ ਇਤਿਹਾਸਿਕ ਪਿੰਡਾਂ ਦੇ ਸੁੰਦਰੀਕਰਨ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ।
ਪੰਜਾਬ ਦੇ ਬਹੁਪੱਖੀ ਵਿਕਾਸ ਲਈ ਪੰਜਾਬ ਸਰਕਾਰ ਨੇ ਸਰਕਾਰੀ ਖਜ਼ਾਨੇ ਦਾ ਮੂੰਹ ਖੋਲ੍ਹਿਆ ਹੈ। ਹਲਕਾ ਧੂਰੀ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਵਾਲੇ ਇੱਕ ਸੌ ਬਿਆਲੀ ਪਿੰਡਾਂ ਤੇ ਕਸਬਿਆਂ ਨੂੰ ਵਿਕਾਸ ਕਾਰਜਾਂ ਲਈ ਇਕਹੱਤਰ ਕਰੋੜ ਰੁਪਏ ਦੇ ਚੈੱਕ ਵੰਡੇ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਨ੍ਹਾਂ ਪੈਸਿਆਂ ਨਾਲ ਚਰਨ ਛੋਹ ਪ੍ਰਾਪਤ ਸਥਾਨਾਂ ਦੀ ਨੁਹਾਰ ਬਦਲੀ ਜਾਵੇਗੀ। ਸਾਡੀ ਕੋਸ਼ਿਸ਼ ਹੈ ਕਿ ਜੋ ਵੀ ਇੱਕ ਵਾਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨਾਂ ਤੇ ਆਵੇ, ਆਪਣੇ ਦਿਲ ਵਿੱਚ ਅਮਿਟ ਯਾਦਾਂ ਲੈ ਕੇ ਜਾਵੇ। ਸਾਡੀ ਸਰਕਾਰ ਇਸ ਪਹਿਲ ਕਦਮੀ ਸਦਕਾ ਹੱਕ, ਸੱਚ, ਨਿਆਂ ਅਤੇ ਨੈਤਿਕ ਕਦਰਾਂ ਕੀਮਤਾਂ ਦਾ ਸੰਦੇਸ਼ ਪੂਰੀ ਦੁਨੀਆ 'ਚ ਪਹੁੰਚਾਉਣ ਲਈ ਲਗਾਤਾਰ ਯਤਨਸ਼ੀਲ ਹੈ।
ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ ਹੈ, ਇੱਕ ਸੌ ਇਕਤਾਲੀ ਪਿੰਡ, ਕਸਬੇ, ਸ਼ਹਿਰ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਦੇ ਲਗਭਗ ਇਕਹੱਤਰ ਕਰੋੜ ਰੁਪਏ ਦੇ ਚੈੱਕ ਜਿਹੜੇ ਆ ਉਹ ਉਹਨਾਂ ਨੂੰ ਅੱਜ ਵੰਡੇ ਗਏ। ਕਿਉਂਕਿ ਇੱਕ ਸੌ ਚਾਲੀ ਇਕਤਾਲੀ ਪਿੰਡ ਹੈ, ਕਈ ਵਾਰੀ ਲਿਸਟ ਬਣਾਉਣ ਵੇਲੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਮੈਂ ਕਿਉਂਕਿ ਮੈਂ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਨਕਸ਼ੇ ਨੂੰ ਜਾਣਦਾ, ਇਕੱਲੇ ਇਕੱਲੇ ਸੜਕਾਂ ਦੇ ਪੁਲਾਂ ਨੂੰ ਜਾਣਦਾ, ਤਾਂ ਮੈਂ ਜੇ ਦੱਸਾਂ ਗੁਰੂ ਸਾਹਿਬ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਉਹਨਾਂ ਦੀ ਟਰੈਵਲਿੰਗ 'ਚ, ਸਫ਼ਰ 'ਚ ਹੀ ਗੁਜ਼ਰੀ ਹੈ। ਅਸੀਂ ਵਾਅਦਾ ਕੀਤਾ ਸੀਗਾ ਕਿ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਪਿੰਡ ਦੇ ਵਿਕਾਸ ਵਾਸਤੇ ਤੁਹਾਨੂੰ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਚੀਮਾ ਸਾਹਿਬ ਨੇ ਦੱਸਿਆ ਕਿ ਇਹ ਬੜਾ ਪਵਿੱਤਰ ਚੈੱਕ ਹੈ, ਹੈਗਾ ਤੁਹਾਡੇ ਪੈਸੇ ਦਾ ਹੀ ਹੈ, ਪਰ ਇਹ ਪੈਸਾ ਜਦੋਂ ਲੱਗੂਗਾ ਤਾਂ ਇਹ ਪਿੰਡ ਦੇ ਵਿੱਚ ਇੱਕ ਯਾਦ ਵਾਂਗੂ ਰੱਖਿਆ ਜਾਊਗਾ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਆਪਾਂ ਸੁਭਾਗੇ ਹਾਂ। ਉਹ ਪਿੰਡ ਵਾਲੇ ਲੋਕ ਇਹ ਕਹਿਣਗੇ ਕਿ ਆਪਾਂ ਸੁਭਾਗੇ ਹਾਂ ਕਿ ਆਪਣੇ ਗੁਰੂ ਸਾਹਿਬ ਦੇ ਚਰਨ ਪ੍ਰਾਪਤ ਛੋਹ ਪ੍ਰਾਪਤ ਧਰਤੀ ਹੈ। ਆਪਾਂ ਨੂੰ ਉਦੋਂ ਪੰਜਾਹ ਲੱਖ ਦਾ ਚੈੱਕ ਮਿਲਿਆ ਸੀ, ਉਹਦੇ ਨਾਲ ਆਹ ਚੀਜ਼ ਬਣੀ ਸੀ।
ਸੋ ਕਿਰਪਾ ਕਰਕੇ ਇੱਕ ਇੱਕ ਇੱਟ ਵੀ ਜਿਹੜੀ ਹੈ ਉਹ ਸਮਝ ਲਓ ਦਸਵੰਧ ਕੱਢਿਆ ਹੋਇਆ ਤੁਹਾਡਾ, ਤੇ ਇਹਨੂੰ ਵਧੀਆ ਤਰੀਕੇ ਨਾਲ ਐਸੀ ਜਗ੍ਹਾ ਤੇ ਲਾ ਦਿਓ। ਅਸੀਂ ਕੋਈ ਬੰਦਿਸ਼ ਨਹੀਂ ਲਾਈ ਤੁਹਾਨੂੰ ਕਿ ਸਿਰਫ ਆਹ ਬਣਾਓ ਜਾਂ ਉਹ ਬਣਾਓ। ਜੋ ਤੁਹਾਡੇ ਪਿੰਡ ਨੂੰ ਚਾਹੀਦਾ, ਜੋ ਤੁਹਾਡੇ ਪਿੰਡ ਦੀ ਲੋਕਾਂ ਦੀ ਲੋੜ ਹੈ, ਪੁੱਛ ਕੇ ਪੰਚਾਇਤ ਨੂੰ, ਲੋਕਾਂ ਦਾ ਇਕੱਠ ਕਰਕੇ ਵੀ ਕੀ ਚਾਹੀਦਾ ਭਾਈ, ਇੰਨੇ ਪੈਸੇ ਨੇ, ਆਹ ਪਏ ਨੇ ਤੇ ਕੀ ਬਣਾਈਏ, ਇਸ ਤਰ੍ਹਾਂ ਪੁੱਛ ਕੇ ਲਾ ਦਿਓ, ਤਾਂ ਉਹ ਹਮੇਸ਼ਾ ਲਈ ਯਾਦਗਾਰੀ ਬਣ ਜੂਗਾ ਵੀ ਸਾਡੇ ਪਿੰਡ ਪੈਸੇ ਲੱਗੇ ਸੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਜੁੜੀ ਸੰਗਤ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਇਨ੍ਹਾਂ ਪਵਿੱਤਰ ਦਿਹਾੜਿਆਂ ਲਈ ਪ੍ਰੋਗਰਾਮ ਉਲੀਕੇ ਗਏ ਹਨ, ਸੋ ਉਹਨਾਂ ਵਿੱਚ ਵੱਧ ਚੜ੍ਹ ਕੇ ਆਪਣੀ ਸ਼ਮੂਲੀਅਤ ਕਰੋ।
ਇਸ ਤੋਂ ਇਲਾਵਾ ਇਹਨਾਂ ਪਿੰਡਾਂ ਦੇ ਵਿੱਚ ਨਗਰ ਕੀਰਤਨ, ਲਾਈਟ ਐਂਡ ਸਾਊਂਡ ਦੇ ਰਾਹੀਂ ਗੁਰੂ ਸਾਹਿਬ ਦੀ ਜੀਵਨੀ ਬਾਰੇ ਅਤੇ ਜਿੰਨਾ ਵੀ ਸਕੂਲਾਂ 'ਚ ਕਵਿਤਾਵਾਂ, ਢਾਡੀ, ਕਵਿਸ਼ਰੀ ਦਰਬਾਰ ਜਿੱਥੇ ਵੀ ਹੋ ਸਕਦਾ ਹੈ, ਸਾਢੇ ਤਿੰਨ ਸੌ ਸਾਲਾ ਜਿਹੜਾ ਗੁਰੂ ਸਾਹਿਬ ਦਾ ਐਡੇ ਵੱਡੇ ਬਲੀਦਾਨ ਦਾ ਆਪਾਂ ਮਨਾ ਰਹੇ ਹਾਂ, ਪੂਰੀ ਦੁਨੀਆ ਦੇ ਵਿੱਚ ਇਸ ਗੱਲ ਤੇ ਨਤਮਸਤਕ ਹੋ ਰਿਹਾ ਲੋਕ, ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਸੋਲਾਂ ਸੌ ਪਚੱਤਰ ਦੇ ਵਿੱਚ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਅੱਜ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਕਿਉਂਕਿ ਅੱਜ ਦਾ ਦਿਨ ਜਿਹੜਾ ਉਹ ਕਿਸੇ ਹੋਰ ਮਕਸਦ ਵਾਲਾ ਦਿਨ ਹੈ। ਰਾਜਨੀਤੀ ਵਾਸਤੇ ਆਪਾਂ ਨੂੰ ਹੋਰ ਬਹੁਤ ਸਾਰੀਆਂ ਸਟੇਜਾਂ ਮਿਲ ਜਾਂਦੀਆਂ ਨੇ, ਬਹੁਤ ਸਾਰੇ ਮੰਚ ਹੋਰ ਮਿਲ ਜਾਂਦੇ ਨੇ, ਉੱਥੇ ਆਪਾਂ ਰਾਜਨੀਤਿਕ ਗੱਲਾਂ ਕਰ ਲਾਂਗੇ। ਪਰ ਅੱਜ ਧੂਰੀ ਵਾਲੇ ਕਿਉਂਕਿ ਹੋਸਟ ਹਾਂ ਅਸੀਂ, ਮੇਜ਼ਬਾਨ ਆ, ਤੇ ਸਾਡੇ ਵੱਲੋਂ ਕੋਈ ਸੇਵਾ 'ਚ ਕਮੀ ਰਹਿ ਜੇ, ਬਾਹਰਲੀਆਂ ਪੰਚਾਇਤਾਂ ਜਾਂ ਪਤਵੰਤੇ ਸੱਜਣਾਂ ਦੀ ਸੇਵਾ 'ਚ ਕੋਈ ਕਮੀ ਰਹਿ ਜੇ ਤਾਂ ਮਾਫੀ ਚਾਹਾਂਗੇ। ਆਪਣੇ ਵੱਲੋਂ ਅਸੀਂ ਬੈਸਟ ਪ੍ਰਬੰਧ ਕੀਤੇ ਨੇ, ਸਭ ਤੋਂ ਵਧੀਆ ਪ੍ਰਬੰਧ ਕੀਤੇ ਨੇ।
ਪੰਜਾਬ ਸਰਕਾਰ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਦੀ ਨੁਹਾਰ ਬਦਲਣ ਲਈ ਪੈਸੇ ਦੀ ਕੋਈ ਕਮੀ ਨਹੀਂ ਆਉਣ ਦੇ ਰਹੀ। ਮਕਸਦ ਹੈ ਕਿ ਪੰਜਾਬ ਦੇ ਹਰ ਕੋਨੇ ਦਾ ਬਰਾਬਰ ਵਿਕਾਸ ਹੋਵੇ ਅਤੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਅਤੇ ਪਰੇਸ਼ਾਨੀ ਦਰਪੇਸ਼ ਨਾ ਆਵੇ। Bureau report, Zee media.